ਹਾਂਜੀ ਯਾਰੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਤੁਸੀਂ ਆਮ ਢੋਲੀ ਤੋਂ ਬੈਟਰੀ ਵਾਲੀ ਢੋਲੀ ਕਿਵੇਂ ਬਣਾ ਸਕਦੇ ਹੋ ਬਹੁਤ ਹੀ ਘੱਟ ਖਰਚੇ ਦੇ ਵਿੱਚ। ਇਹ ਬਾਜ਼ਾਰ ਦੇ ਵਿੱਚ ਆਪਾਂ ਨੂੰ ਢੋਲੀ ਮਿਲਦੀ ਆ 3000, 3500 ਦੀ, ਇਹੋ ਜਿਹਾ ਕੁਛ ਮਿਲਦੀ ਆ। ਇਹ ਬਹੁਤ ਹੀ 1000 ਰੁਪਇਆ ਲੱਗਦਾ ਨਹੀਂ ਇਹ ਤੇ, 600-700 ਰੁਪਏ 'ਚ ਢੋਲੀ ਪੂਰੀ ਵਧੀਆ ਤਿਆਰ ਹੋ ਜਾਂਦੀ ਆ। ਤੇ ਜੇ ਤੁਸੀਂ ਐਪ ਖੋਲ੍ਹ ਕੇ ਤੁਸੀਂ ਇੱਧਰਲਾ
ਸਾਰਾ ਪ੍ਰੋਜੈਕਟ
ਇਹ ਸਾਰਾ ਕੁਝ ਖੋਲ੍ਹ ਦੇਣਾ, ਕਿਉਂਕਿ ਇਹਦੇ ਵਿੱਚ
ਸਪੇਸ ਨਾ ਫੁੱਲ।
ਮੋਬਾਈਲ ਦੀ ਰਹਿਣ ਦੇ ਯਾਰ।
ਲਾ ਤੀ। ਹਾਂਜੀ ਮਿੱਤਰੋ, ਆਹ ਚੀਜ਼ਾਂ ਆਪਾਂ ਬੈਟਰੀ ਵਾਲੀ ਇਹਦੇ ਖੋਲ੍ਹ ਦੇਣੀਆਂ ਤੇ ਇਹਦੇ ਵਿੱਚ ਦੀ ਆਪਾਂ ਸਪਲਾਈ ਕਰਾਂਗੇ। ਜਿਹੜੇ ਜਿਹੜੇ ਸਮਾਨ ਦੀ ਲੋੜ ਆ, ਉਹ ਤੁਹਾਨੂੰ ਦੱਸਦੇ ਆ ਵੀ ਕੀ ਕੀ ਸਮਾਨ। ਹਾਂਜੀ ਮਿੱਤਰੋ, ਜਿਹੜੀ ਫੋਕਸ ਤੇ ਮੋਟਰ ਯੂਜ਼ ਹੁੰਦੀ ਹੁੰਦੀ ਆ, ਆਹ ਉਹੀ ਮੋਟਰ ਆ। ਇਹ 300 ਦੀ ਮੋਟਰ ਆ ਜਾਂਦੀ ਆ, ਠੀਕ ਹੈ। ਨਾਲ ਇਹਦੇ ਤੁਸੀਂ ਜਿਹੜਾ ਢੋਲੀ 'ਚ ਚਾਰਜਰ ਲੱਗਦਾ ਹੁੰਦਾ, ਇਹ ਚਾਰਜਰ ਲੈ ਆਉਣਾ। ਆਹ ਚਾਰਜਰ ਇੱਦਾਂ ਲੱਗੂਗਾ ਇਹ 'ਚ, ਠੀਕ ਆ, ਤੇ ਜਾਂ ਜਿਹਦੇ ਨਾਲ ਆਪਣੀ ਬੈਟਰੀ ਚਾਰਜ ਹੋ ਜਾਇਆ ਕਰੂਗੀ। ਤੇ ਆਹ ਬੈਟਰੀ ਲੈ ਕੇ ਆਉਣੀ ਆ ਤੁਸੀਂ। ਕੋਈ ਬੜਾ ਵੱਡਾ ਸਮਾਨ ਨੀਗਾ। ਆਹ ਪਾਈਪ ਹਰੇਕ ਦੇ ਘਰੇ ਹੁੰਦੀ ਆ। ਆਹ ਪਾਈਪ ਤੁਸੀਂ ਉਹ ਢੋਲੀ ਦੀ ਫਿੱਟ ਕਰਕੇ ਉਹ ਤੋਂ ਬਾਅਦ ਮਿਲਦੇ ਆ। ਹਾਂਜੀ ਮਿੱਤਰੋ, ਤੁਸੀਂ ਢੋਲੀ ਬਣਾਉਣ ਦੀ ਫੁੱਲ ਵੀਡੀਓ ਤਾਂ ਦੇਖ ਹੀ ਲਈ ਤੇ ਇਹਦੇ ਵਿੱਚ ਆਪਾਂ ਜੁਗਾੜ ਫਿੱਟ ਕਿਸ ਤਰ੍ਹਾਂ ਕੀਤਾ ਉਹ ਤੁਹਾਨੂੰ ਦਿਖਾਉਣੇ ਆ। ਆਹ ਹੋਲ ਆਪਾਂ ਇਹਦਾ ਇਸ ਤਰ੍ਹਾਂ ਬੰਦ ਕੀਤਾ ਹੋਇਆ, ਲਿਫਾਫਾ ਲਾ ਕੇ, ਇੰਨਾ ਲਿਫਾਫਾ ਵੱਧ ਛੱਡ ਲਿਓ, ਉਹਦੇ ਉੱਤੇ ਟੇਪ ਰੋਲ ਕਰ ਦਿਓ, ਬਿਲਕੁਲ ਵੀ ਲੀਕ ਨਹੀਂ ਕਰਦਾ, ਠੀਕ ਹੈ। ਉੱਧਰੋਂ ਢੱਕਣ ਉਹਦਾ ਉਹ ਪਿਆ। ਇੱਥੇ ਆਪਾਂ ਇਹ ਸੁੱਚ ਲਾਤੀ ਤੇ ਆਹ ਚਾਰਜਰ ਆ, ਇਹ 'ਚ ਚਾਰਜਰ ਲੱਗਦਾ, ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ, ਠੀਕ ਹੈ, ਇੱਧਰ ਚਾਰਜਰ ਦਾ ਹੋਲ ਨਿਕਲ ਗਿਆ। ਜਿਹੜੀ ਥੱਲੇ ਫਿਟਿੰਗ ਕੀਤੀ ਹੈ ਇਹਦੇ, ਉਹ ਤੁਸੀਂ ਦੇਖ ਸਕਦੇ ਹੋ। ਆਹ ਸਿੰਬਲ ਮਾੜੀ ਇਹਦੀ ਰੈਲੀ ਹੈਗੀ, ਇਹ ਟਾਈਟ ਕਰਨ ਵਾਲੀ ਪਲਾਸ ਨਾਲ। ਦੇਖੋ, ਆਹ ਮੋਟਰ ਕੱਸਤੀ, ਕੋਈ ਬਾਹਲਾ ਵੱਡਾ ਚੱਕਰ ਨਹੀਂਗਾ। ਆਹ ਬੈਟਰੀ ਤੋਂ ਸਿੱਧੀਆਂ ਚਾਰਜਰ ਬੰਨੀ ਤਾਰਾਂ ਗਈਆਂ ਹੋਈਆਂ, ਠੀਕ ਹੈ। ਮੁੜ ਕੇ ਇਹਦੇ ਇੱਥੇ ਜੋੜ ਲੱਗਿਆ ਹੋਇਆ ਤੇ ਇਹ ਜੋੜ ਹੀ ਸਿੱਧਾ ਮੋਟਰ ਨੂੰ ਗਿਆ ਹੋਇਆ ਕਰੰਟ। ਉਹਦੇ ਵਿੱਚੋਂ, ਚਾਰਜਰ ਵਿੱਚੋਂ ਇੱਧਰ ਵੀ ਕਰੰਟ ਉਹਦਾ ਮੋਟਰ ਨੂੰ ਵੀ ਜਾਂਦਾ ਗਾ, ਉਹ ਦੋਨੇ ਪਾਸੇ ਆ। ਇਹਨੇ ਬੈਟਰੀ ਚੋਂ ਕੇਰਾਂ ਇੱਧਰ ਜਾ ਵੜਿਆ ਨਾ, ਠੀਕ ਹੈ, ਕਰੰਟ ਨੇ ਫਿਰ ਉੱਧਰ ਜਾਂਦਾ ਗਾ। ਆਹ ਮੋਟਰ ਲੱਗੀ ਹੋਈ ਆ। ਜਿਹੜੀ ਆਹ ਪਾਈਪ ਹੈਗੀ, ਇਹ ਢੋਲੀ ਚੋਂ ਪਾਣੀ ਖਿੱਚਦੀ ਆ, ਠੀਕ ਹੈ ਜੀ। ਤੇ ਦੂਸਰੀ ਪਾਈਪ ਆ ਜਿਹੜੀ, ਇਹ ਆਪਣੀ ਗੰਨ ਵਾਲੀ ਆ ਗਈ। ਤੁਹਾਨੂੰ ਪ੍ਰੈਸ਼ਰ ਵੀ ਬਣਾ ਕੇ ਦਿਖਾਉਣੇ ਆ, ਇਹ ਭਰ ਕੇ ਢੋਲੀ ਮੁੜ ਕੇ ਦਿਖਾਉਣਾ ਵੀ ਕਿੰਨੀ ਕੁ ਦੂਰ ਜਾਂਦੀ ਆ। ਜਿਹੜੀਆਂ ਆਮ ਬੈਟਰੀ ਵਾਲੀਆਂ ਢੋਲੀਆਂ ਹੁੰਦੀਆਂ, ਉਹਨਾਂ ਨਾਲੋਂ ਤਾਂ ਬਹੁਤ ਦੂਰ ਜਾਂਦੀ ਆ। ਜਿਵੇਂ ਆਹ ਕਿਆਰਾ ਗਾ, ਸਾਰਾ ਕਿਆਰਾ ਲੈ ਜਾਂਦੀ ਆ, ਕਿੱਲੇ ਦਾ ਕਿਆਰਾ ਇੱਕ ਵਾਰੀ 'ਚ। ਪਰ ਆਪਾਂ ਇੰਨਾ ਨਹੀਂ ਉਹ ਕਰਦੇ ਹੁੰਦੇ, ਆਉਣ ਜਾਣ ਦਾ ਗੇੜਾ ਲੱਗਣਾ ਹੀ ਹੁੰਦਾ ਗਾ, ਅੱਧਾ ਲੈ ਜਾਂਦੇ ਹੁੰਦੇ ਆ। ਜਮਾਂ ਸਲੋ ਰੇਸ ਤੇ ਢੋਲੀ ਚੱਲੀ ਜਾਂਦੀ ਆ ਮਿੱਤਰੋ, ਦੇਖੋ।